ਪਹੁੰਚੇ ਆ ਤੇਰਾਂ ਤੇਰਾਂ ਵਾਲਿਆਂ ਦੇ, ਜੋ ਕਿ ਲੁਧਿਆਣੇ ਦੇ ਵਿੱਚ ਪਹਿਲੀ ਵਾਰੀ ਲੈ ਕੇ ਆਏ ਨੇ ਬਰਗਰੀਜ਼ਾ। ਬਰਗਰ ਤੇ ਪੀਜ਼ੇ ਨੂੰ ਮਿਕਸ ਕਰਕੇ ਕੁਝ ਨਵੀਂ ਜੀ ਚੀਜ਼।
ਐਕਚੁਅਲੀ ਨਾ ਪੀਜ਼ਾ ਬਰਗਰ ਸਾਰੇ ਹੀ ਦੇ ਰਹੇ ਸੀ ਮਾਰਕੀਟ ਦੇ ਵਿੱਚ ਤੇ ਮਾਰਕੀਟ ਕੁਝ ਨਵਾਂ ਮੰਗਦੀ ਹੈ ਤੇ ਆਪਾਂ ਲੈ ਕੇ ਆਏ ਹਾਂ ਬੁਰਗਰੀਜ਼ਾ, ਜਿਹਦੇ ਵਿੱਚ ਬਰਗਰ ਤੇ ਪੀਜ਼ਾ ਦੋਨੋਂ ਦਾ ਟੇਸਟ ਹੈ।
ਸੇਮ ਇੰਗਰੀਡੀਐਂਟ ਨੇ, ਸੇਮ ਟੇਸਟ ਹੈ ਇਹਨਾਂ ਦਾ?
ਇੰਗਰੀਡੀਐਂਟ ਜਿਵੇਂ ਪੀਜ਼ੇ ਦੇ ਆ ਉਹ ਤਾਂ ਸੇਮ ਨੇ, ਬਾਕੀ ਨੀਚੇ ਜਿਵੇਂ ਇੰਗਲਿਸ਼ ਵੈਜੀਟੇਬਲਸ ਹੈ, ਠੀਕ ਹੈ, ਆਈਸਬਰਗ ਦਿਖ ਰਹੀ ਹੈ ਇਹਦੇ ਵਿੱਚ, ਤੇ ਅਨੀਅਨ ਹੈ, ਟੋਮੈਟੋ, ਠੀਕ ਹੈ, ਤੇ ਕੁਕੁੰਬਰ ਦੇ ਉੱਪਰ ਪੈਟੀ ਹੈ, ਪੈਟੀ ਦੇ ਉੱਪਰ ਚੀਜ਼ ਸਲਾਈਸ ਤੇ ਬਰਗਰ ਹੈ, ਤੇ ਆਪਣਾ ਇਹਦੇ ਨਾਲ ਕੰਪਲੀਮੈਂਟਰੀ ਫਰਾਈਜ਼ ਵੀ ਹੁੰਦੀਆਂ ਨੇ।
ਇਹਦੀ ਕਿੰਨੀ ਕੁ ਨਾਰਮਲ ਬਰਗਰ ਪੀਜ਼ੇ ਨਾਲੋਂ ਕਿੰਨੀ ਕੁ ਜ਼ਿਆਦਾ ਇਹ ਵਿਕ ਜਾਂਦੀ?
ਡਿਮਾਂਡ ਹੈਗੀ ਹੈ, ਡਿਮਾਂਡ ਇਹਦੀ ਹੈਗੀ ਹੈ, ਲਾ ਲਓ ਕਿ ਵੀਹ ਪੱਚੀ ਬਰਗਰ ਦਿਨ ਦੇ ਬੁਰਗਰੀਜ਼ਾ ਨਿਕਲਦੇ ਆਪਣੇ।
ਟਾਈਮਿੰਗ ਕੀ ਹੈ ਜੇ ਕਿਸੇ ਬੰਦੇ ਨੇ ਟਰਾਈ ਕਰਨਾ ਹੋਵੇ, ਕਿੰਨੇ ਕੁ ਵਜੇ ਆ ਸਕਦੇ?
ਆਪਣੀ ਰੈਗੂਲਰ ਟਾਈਮਿੰਗ ਹੈ ਸਾਢੇ ਚਾਰ ਵਜੇ ਆਪਾਂ ਆਉਂਦੇ ਹਾਂ, ਸਾਢੇ ਚਾਰ ਤੋਂ ਲੈ ਕੇ ਰਾਤ ਦੇ ਸਾਢੇ ਦਸ ਵਜੇ ਤੱਕ ਬੁਰਗਰੀਜ਼ਾ ਉਦੋਂ ਤੱਕ ਹੁੰਦਾ।
ਸਤਿ ਸ਼੍ਰੀ ਅਕਾਲ ਲੁਧਿਆਣਾ ਵਾਸੀਓ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਜ਼ ਤੇ ਮੈਂ ਹਾਂ ਤੁਹਾਡੇ ਨਾਲ ਜੱਸਿਕਾ। ਅੱਜ ਅਸੀਂ ਪਹੁੰਚੇ ਹਾਂ ਤੇਰਾਂ ਤੇਰਾਂ ਵਾਲਿਆਂ ਦੇ, ਜੋ ਕਿ ਲੁਧਿਆਣੇ ਦੇ ਵਿੱਚ ਪਹਿਲੀ ਵਾਰੀ ਲੈ ਕੇ ਆਏ ਨੇ ਬਰਗਰੀਜ਼ਾ। ਆਓ ਫਿਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਦੇ ਵਿੱਚ ਕੀ ਅਲੱਗ-ਅਲੱਗ ਹੈ। ਆਓ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਅ- ਅਭਿਸ਼ੇਕ ਹੈ ਜੀ, ਤੇਰਾਂ ਤੇਰਾਂ Spiral Potato ਦਾ ਜੀ।
ਤੁਹਾਨੂੰ ਇਹ ਆਈਡੀਆ ਕਿੱਥੋਂ ਆਇਆ ਕਿ ਬਈ ਬਰਗਰ ਤੇ ਪੀਜ਼ੇ ਨੂੰ ਮਿਕਸ ਕਰਕੇ ਕੁਝ ਨਵੀਂ ਜੀ ਚੀਜ਼?
ਐਕਚੁਅਲੀ ਨਾ ਪੀਜ਼ਾ ਬਰਗਰ ਸਾਰੇ ਹੀ ਦੇ ਰਹੇ ਸੀ ਮਾਰਕੀਟ ਦੇ ਵਿੱਚ ਤੇ ਮਾਰਕੀਟ ਕੁਝ ਨਵਾਂ ਮੰਗਦੀ ਹੈ ਤੇ ਆਪਾਂ ਲੈ ਕੇ ਆਏ ਹਾਂ ਬੁਰਗਰੀਜ਼ਾ, ਜਿਹਦੇ ਵਿੱਚ ਬਰਗਰ ਤੇ ਪੀਜ਼ਾ ਦੋਨੋਂ ਦਾ ਟੇਸਟ ਹੈ। ਇਹ ਦਿੱਲੀ ਦੀ ਆਈਟਮ ਹੈ ਤੇ ਲੁਧਿਆਣੇ 'ਚ ਆਪਾਂ ਪਹਿਲੀ ਵਾਰ ਲੈ ਕੇ ਆਏ ਹਾਂ।
ਇਹਦੇ 'ਚ ਕੀ ਇਨਗਰੀਡੀਐਂਟ ਜਿਹੜੇ ਨੇ ਇਹਦੇ ਵਿੱਚ ਪੈਂਦੇ, ਉਹ ਕੁਝ ਬਰਗਰ ਪੀਜ਼ਾ ਤੋਂ ਡਿਫਰੈਂਟ ਨੇ ਜਾਂ ਸੇਮ ਇਨਗਰੀਡੀਐਂਟ ਨੇ, ਸੇਮ ਟੇਸਟ ਹੈ ਇਹਨਾਂ ਦਾ?
ਇੰਗਰੀਡੀਐਂਟ ਜਿਵੇਂ ਪੀਜ਼ੇ ਦੇ ਆ ਉਹ ਤਾਂ ਸੇਮ ਨੇ, ਬਾਕੀ ਨੀਚੇ ਜਿਵੇਂ ਇੰਗਲਿਸ਼ ਵੈਜੀਟੇਬਲਸ ਹੈ, ਠੀਕ ਹੈ, ਆਈਸਬਰਗ ਦਿਖ ਰਹੀ ਹੈ ਇਹਦੇ ਵਿੱਚ, ਤੇ ਅਨੀਅਨ ਹੈ, ਟੋਮੈਟੋ, ਠੀਕ ਹੈ, ਤੇ ਕੁਕੁੰਬਰ ਦੇ ਉੱਪਰ ਪੈਟੀ ਹੈ, ਪੈਟੀ ਦੇ ਉੱਪਰ ਚੀਜ਼ ਸਲਾਈਸ ਤੇ ਬਰਗਰ ਹੈ, ਤੇ ਆਪਣਾ ਇਹਦੇ ਨਾਲ ਕੰਪਲੀਮੈਂਟਰੀ ਫਰਾਈਜ਼ ਵੀ ਹੁੰਦੀਆਂ ਨੇ, ਤੇ ਹਰ ਬਰਗਰ ਦੇ ਨਾਲ ਕੰਪਲੀਮੈਂਟਰੀ ਫਰਾਈਜ਼ ਹੁੰਦੀਆਂ ਨੇ। ਜਿਹੜਾ ਚਾਹੇ ਬੁਰਗਰੀਜ਼ਾ ਲੈ ਲਓ, ਆਪਣੇ ਕੋਲ ਕੁਰਕੁਰੇ ਬਰਗਰ ਹੈਗਾ, ਉਹਦੇ ਨਾਲ ਵੀ ਕੰਪਲੀਮੈਂਟਰੀ ਫਰਾਈਜ਼ ਰਹਿੰਦੀਆਂ ਨੇ।
ਇਹਦੀ ਕਿੰਨੀ ਕੁ ਨਾਰਮਲ ਬਰਗਰ ਪੀਜ਼ੇ ਨਾਲੋਂ ਕਿੰਨੀ ਕੁ ਜ਼ਿਆਦਾ ਇਹ ਵਿਕ ਜਾਂਦੀ?
ਡਿਮਾਂਡ ਹੈਗੀ ਹੈ, ਡਿਮਾਂਡ ਇਹਦੀ ਹੈਗੀ ਹੈ, ਲਾ ਲਓ ਕਿ ਵੀਹ ਪੱਚੀ ਬਰਗਰ ਦਿਨ ਦੇ ਬੁਰਗਰੀਜ਼ਾ ਨਿਕਲਦੇ ਆਪਣੇ।
ਟਾਈਮਿੰਗ ਕੀ ਹੈ ਜੇ ਕਿਸੇ ਬੰਦੇ ਨੇ ਟਰਾਈ ਕਰਨਾ ਹੋਵੇ, ਕਿੰਨੇ ਕੁ ਵਜੇ ਆ ਸਕਦੇ?
ਆਪਣੀ ਰੈਗੂਲਰ ਟਾਈਮਿੰਗ ਹੈ ਸਾਢੇ ਚਾਰ ਵਜੇ ਆਪਾਂ ਆਉਂਦੇ ਹਾਂ, ਸਾਢੇ ਚਾਰ ਤੋਂ ਲੈ ਕੇ ਰਾਤ ਦੇ ਸਾਢੇ ਦਸ ਵਜੇ ਤੱਕ ਬੁਰਗਰੀਜ਼ਾ ਉਦੋਂ ਤੱਕ ਹੁੰਦਾ।
ਇਹ ਤੇ ਇਹਨੂੰ ਖਾਣ ਲਈ ਕਿੱਥੇ ਪਹੁੰਚਣਾ ਪਏਗਾ?
ਖਾਣ ਲਈ ਇਹਨੂੰ ਆਉਣਾ ਪਊਗਾ ਤੇਰਾਂ ਤੇਰਾਂ Spiral Potato, Model Town, Krishna ਮੰਦਰ ਨੀਅਰ ਆਪਣੇ ਪੈਂਦਾ ਕ੍ਰਿਸਟਲ ਕੁਕਿੰਗ ਇੰਸਟੀਚਿਊਟ ਦਾ ਬਿਲਕੁਲ ਸਾਹਮਣੇ।
ਤੇ ਇਹ ਸੀਗਾ ਕੁਝ ਬਰਗਰੀਜ਼ਾ, ਜੋ ਕਿ ਇਹ ਨਵੀਂ ਚੀਜ਼ ਲੈ ਕੇ ਆਏ ਨੇ ਉਹ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਧੰਨਵਾਦ। ਪਹੁੰਚੇ ਆ ਤੇਰਾਂ ਤੇਰਾਂ ਵਾਲਿਆਂ ਦੇ, ਜੋ ਕਿ ਲੁਧਿਆਣੇ ਦੇ ਵਿੱਚ ਪਹਿਲੀ ਵਾਰੀ ਲੈ ਕੇ ਆਏ ਨੇ ਬਰਗਰੀਜ਼ਾ।
ਬਰਗਰ ਤੇ ਪੀਜ਼ੇ ਨੂੰ ਮਿਕਸ ਕਰਕੇ ਕੁਝ ਨਵੀਂ ਜੀ ਚੀਜ਼।
ਐਕਚੁਅਲੀ ਨਾ ਪੀਜ਼ਾ ਬਰਗਰ ਸਾਰੇ ਹੀ ਦੇ ਰਹੇ ਸੀ ਮਾਰਕੀਟ ਦੇ ਵਿੱਚ ਤੇ ਮਾਰਕੀਟ ਕੁਝ ਨਵਾਂ ਮੰਗਦੀ ਹੈ ਤੇ ਆਪਾਂ ਲੈ ਕੇ ਆਏ ਹਾਂ ਬੁਰਗਰੀਜ਼ਾ, ਜਿਹਦੇ ਵਿੱਚ ਬਰਗਰ ਤੇ ਪੀਜ਼ਾ ਦੋਨੋਂ ਦਾ ਟੇਸਟ ਹੈ।
ਸੇਮ ਇੰਗਰੀਡੀਐਂਟ ਨੇ, ਸੇਮ ਟੇਸਟ ਹੈ ਇਹਨਾਂ ਦਾ?
ਇੰਗਰੀਡੀਐਂਟ ਜਿਵੇਂ ਪੀਜ਼ੇ ਦੇ ਆ ਉਹ ਤਾਂ ਸੇਮ ਨੇ, ਬਾਕੀ ਨੀਚੇ ਜਿਵੇਂ ਇੰਗਲਿਸ਼ ਵੈਜੀਟੇਬਲਸ ਹੈ, ਠੀਕ ਹੈ, ਆਈਸਬਰਗ ਦਿਖ ਰਹੀ ਹੈ ਇਹਦੇ ਵਿੱਚ ਤੇ ਅਨੀਅਨ ਹੈ, ਟੋਮੈਟੋ, ਠੀਕ ਹੈ, ਤੇ ਕੁਕੁੰਬਰ ਦੇ ਉੱਪਰ ਪੈਟੀ ਹੈ, ਪੈਟੀ ਦੇ ਉੱਪਰ ਚੀਜ਼ ਸਲਾਈਸ ਤੇ ਬਰਗਰ ਹੈ ਤੇ ਆਪਣਾ ਇਹਦੇ ਨਾਲ ਕੰਪਲੀਮੈਂਟਰੀ ਫਰਾਈਜ਼ ਵੀ ਹੁੰਦੀਆਂ ਨੇ।
ਇਹਦੀ ਕਿੰਨੀ ਕੁ ਨਾਰਮਲ ਬਰਗਰ ਪੀਜ਼ੇ ਨਾਲੋਂ ਕਿੰਨੀ ਕੁ ਜ਼ਿਆਦਾ ਇਹ ਵਿਕ ਜਾਂਦੀ?
ਡਿਮਾਂਡ ਹੈਗੀ ਹੈ, ਡਿਮਾਂਡ ਇਹਦੀ ਹੈਗੀ ਹੈ, ਲਾ ਲਓ ਕਿ ਵੀਹ ਪੱਚੀ ਬਰਗਰ ਦਿਨ ਦੇ ਬੁਰਗਰੀਜ਼ਾ ਨਿਕਲਦੇ ਆਪਣੇ।
ਟਾਈਮਿੰਗ ਕੀ ਹੈ? ਜੇ ਕਿਸੇ ਬੰਦੇ ਨੇ ਟਰਾਈ ਕਰਨਾ ਹੋਵੇ, ਕਿੰਨੇ ਕੁ ਵਜੇ ਆ ਸਕਦੇ?
ਆਪਣੀ ਰੈਗੂਲਰ ਟਾਈਮਿੰਗ ਹੈ ਸਾਢੇ ਚਾਰ ਵਜੇ ਆਪਾਂ ਆਉਂਦੇ ਹਾਂ, ਸਾਢੇ ਚਾਰ ਤੋਂ ਲੈ ਕੇ ਰਾਤ ਦੇ ਸਾਢੇ ਦਸ ਵਜੇ ਤੱਕ ਬੁਰਗਰੀਜ਼ਾ ਉਦੋਂ ਤੱਕ ਹੁੰਦਾ।
ਸਤਿ ਸ਼੍ਰੀ ਅਕਾਲ ਲੁਧਿਆਣਾ ਵਾਸੀਓ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਜ਼ ਤੇ ਮੈਂ ਹਾਂ ਤੁਹਾਡੇ ਨਾਲ ਜੱਸਿਕਾ। ਅੱਜ ਅਸੀਂ ਪਹੁੰਚੇ ਹਾਂ ਤੇਰਾਂ ਤੇਰਾਂ ਵਾਲਿਆਂ ਦੇ, ਜੋ ਕਿ ਲੁਧਿਆਣੇ ਦੇ ਵਿੱਚ ਪਹਿਲੀ ਵਾਰੀ ਲੈ ਕੇ ਆਏ ਨੇ ਬਰਗਰੀਜ਼ਾ। ਆਓ ਫਿਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਦੇ ਵਿੱਚ ਕੀ ਅਲੱਗ-ਅਲੱਗ ਹੈ। ਆਓ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਭਿਸ਼ੇਕ ਹੈ ਜੀ, ਤੇਰਾਂ ਤੇਰਾਂ Spiral Potato ਦਾ ਜੀ।
ਤੁਹਾਨੂੰ ਇਹ ਆਈਡੀਆ ਕਿੱਥੋਂ ਆਇਆ ਕਿ ਬਈ ਬਰਗਰ ਤੇ ਪੀਜ਼ੇ ਨੂੰ ਮਿਕਸ ਕਰਕੇ ਕੁਝ ਨਵੀਂ ਜੀ ਚੀਜ਼?
ਐਕਚੁਅਲੀ ਨਾ ਪੀਜ਼ਾ ਬਰਗਰ ਸਾਰੇ ਹੀ ਦੇ ਰਹੇ ਸੀ ਮਾਰਕੀਟ ਦੇ ਵਿੱਚ ਤੇ ਮਾਰਕੀਟ ਕੁਝ ਨਵਾਂ ਮੰਗਦੀ ਹੈ ਤੇ ਆਪਾਂ ਲੈ ਕੇ ਆਏ ਹਾਂ ਬੁਰਗਰੀਜ਼ਾ, ਜਿਹਦੇ ਵਿੱਚ ਬਰਗਰ ਤੇ ਪੀਜ਼ਾ ਦੋਨੋਂ ਦਾ ਟੇਸਟ ਹੈ। ਇਹ ਦਿੱਲੀ ਦੀ ਆਈਟਮ ਹੈ ਤੇ ਲੁਧਿਆਣੇ 'ਚ ਆਪਾਂ ਪਹਿਲੀ ਵਾਰ ਲੈ ਕੇ ਆਏ ਹਾਂ।
ਇਹਦੇ 'ਚ ਕੀ ਇਨਗਰੀਡੀਐਂਟ ਜਿਹੜੇ ਨੇ ਇਹਦੇ ਵਿੱਚ ਪੈਂਦੇ, ਉਹ ਕੁਝ ਬਰਗਰ ਪੀਜ਼ਾ ਤੋਂ ਡਿਫਰੈਂਟ ਨੇ ਜਾਂ ਸੇਮ ਇਨਗਰੀਡੀਐਂਟ ਨੇ, ਸੇਮ ਟੇਸਟ ਹੈ ਇਹਨਾਂ ਦਾ?
ਇੰਗਰੀਡੀਐਂਟ ਜਿਵੇਂ ਪੀਜ਼ੇ ਦੇ ਆ ਉਹ ਤਾਂ ਸੇਮ ਨੇ, ਬਾਕੀ ਨੀਚੇ ਜਿਵੇਂ ਇੰਗਲਿਸ਼ ਵੈਜੀਟੇਬਲਸ ਹੈ, ਠੀਕ ਹੈ, ਆਈਸਬਰਗ ਦਿਖ ਰਹੀ ਹੈ ਇਹਦੇ ਵਿੱਚ ਤੇ ਅਨੀਅਨ ਹੈ, ਟੋਮੈਟੋ, ਠੀਕ ਹੈ, ਤੇ ਕੁਕੁੰਬਰ ਦੇ ਉੱਪਰ ਪੈਟੀ ਹੈ, ਪੈਟੀ ਦੇ ਉੱਪਰ ਚੀਜ਼ ਸਲਾਈਸ ਤੇ ਬਰਗਰ ਹੈ ਤੇ ਆਪਣਾ ਇਹਦੇ ਨਾਲ ਕੰਪਲੀਮੈਂਟਰੀ ਫਰਾਈਜ਼ ਵੀ ਹੁੰਦੀਆਂ ਨੇ ਤੇ ਹਰ ਬਰਗਰ ਦੇ ਨਾਲ ਕੰਪਲੀਮੈਂਟਰੀ ਫਰਾਈਜ਼ ਹੁੰਦੀਆਂ ਨੇ। ਜਿਹੜਾ ਚਾਹੇ ਬੁਰਗਰੀਜ਼ਾ ਲੈ ਲਓ, ਆਪਣੇ ਕੋਲ ਕੁਰਕੁਰੇ ਬਰਗਰ ਹੈਗਾ, ਉਹਦੇ ਨਾਲ ਵੀ ਕੰਪਲੀਮੈਂਟਰੀ ਫਰਾਈਜ਼ ਰਹਿੰਦੀਆਂ ਨੇ।
ਇਹਦੀ ਕਿੰਨੀ ਕੁ ਨਾਰਮਲ ਬਰਗਰ ਪੀਜ਼ੇ ਨਾਲੋਂ ਕਿੰਨੀ ਕੁ ਜ਼ਿਆਦਾ ਇਹ ਵਿਕ ਜਾਂਦੀ?
ਡਿਮਾਂਡ ਹੈਗੀ ਹੈ, ਡਿਮਾਂਡ ਇਹਦੀ ਹੈਗੀ ਹੈ, ਲਾ ਲਓ ਕਿ ਵੀਹ ਪੱਚੀ ਬਰਗਰ ਦਿਨ ਦੇ ਬੁਰਗਰੀਜ਼ਾ ਨਿਕਲਦੇ ਆਪਣੇ।
ਟਾਈਮਿੰਗ ਕੀ ਹੈ? ਜੇ ਕਿਸੇ ਬੰਦੇ ਨੇ ਟਰਾਈ ਕਰਨਾ ਹੋਵੇ, ਕਿੰਨੇ ਕੁ ਵਜੇ ਆ ਸਕਦੇ?
ਆਪਣੀ ਰੈਗੂਲਰ ਟਾਈਮਿੰਗ ਹੈ ਸਾਢੇ ਚਾਰ ਵਜੇ ਆਪਾਂ ਆਉਂਦੇ ਹਾਂ, ਸਾਢੇ ਚਾਰ ਤੋਂ ਲੈ ਕੇ ਰਾਤ ਦੇ ਸਾਢੇ ਦਸ ਵਜੇ ਤੱਕ ਬੁਰਗਰੀਜ਼ਾ ਉਦੋਂ ਤੱਕ ਹੁੰਦਾ।
ਇਹ ਤੇ ਇਹਨੂੰ ਖਾਣ ਲਈ ਕਿੱਥੇ ਪਹੁੰਚਣਾ ਪਏਗਾ?
ਖਾਣ ਲਈ ਇਹਨੂੰ ਆਉਣਾ ਪਊਗਾ ਤੇਰਾਂ ਤੇਰਾਂ Spiral Potato, Model Town, Krishna ਮੰਦਰ ਨੀਅਰ ਆਪਣੇ ਪੈਂਦਾ ਕ੍ਰਿਸਟਲ ਕੁਕਿੰਗ ਇੰਸਟੀਚਿਊਟ ਦਾ ਬਿਲਕੁਲ ਸਾਹਮਣੇ।
ਤੇ ਇਹ ਸੀਗਾ ਕੁਝ ਬਰਗਰੀਜ਼ਾ, ਜੋ ਕਿ ਇਹ ਨਵੀਂ ਚੀਜ਼ ਲੈ ਕੇ ਆਏ ਨੇ ਉਹ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਧੰਨਵਾਦ।